ਭਗਵੰਤ ਮਾਨ ਮੁਰਦਾਬਾਦ।
ਭਗਵੰਤ ਮਾਨ ਮਰ ਗਿਆ।
ਕੀ 300 ਰੁਪਏ 'ਚ ਚੇਅਰਮੈਨ ਰਿੰਟੂ ਤੇ ਉਹਦਾ ਸਤਿਕਾਰਯੋਗ ਪਰਿਵਾਰ, ਪਰਿਵਾਰ ਸਭ ਦੇ ਸਤਿਕਾਰਯੋਗ ਹੁੰਦੇ ਆ, 300 ਰੁਪਏ ਦਿਹਾੜੀ 'ਚ ਆਪਣਾ ਟਾਈਮ ਕੱਢ ਸਕਦੇ ਆ? ਨਹੀਂ ਜੀ। ਇਹ ਤੇ ਬਰਗਰ ਵੀ ਨਾ 300 500 ਤੋਂ ਘੱਟ ਤਾਂ ਨਹੀਂ ਖਾਂਦੇ ਹੋਣੇ ਵੈਸੇ ਯਾਰ। ਚੇਅਰਮੈਨ ਰਿੰਟੂ ਜਿਹੜਾ ਇੰਪਰੂਵਮੈਂਟ ਟਰਸਟ ਦੇ ਨੇ ਔਰ ਇੰਪਰੂਵਮੈਂਟ ਟਰਸਟ ਦੇ ਕੱਚੇ ਸਫਾਈ ਸੇਵਕ 10-10, 15-15 ਸਾਲ ਤੋਂ ਬੰਧੂਆ ਮਜ਼ਦੂਰੀ ਦਾ, 300 ਰੁਪਏ ਦਿਹਾੜੀ ਦਾ ਸੰਤਾਪ, ਠੇਕੇਦਾਰੀ ਦਾ ਸੰਤਾਪ ਚੱਲ ਰਿਹਾ। ਉਹਦੇ ਖਿਲਾਫ ਅੱਜ ਭਗਵੰਤ ਮਾਨ ਦਾ ਪੁਤਲਾ ਸਾੜਿਆ ਗਿਆ ਔਰ ਚੇਅਰਮੈਨ ਰਿੰਟੂ ਉਹਦੇ ਘਰ ਦੇ ਬਾਹਰ ਰੋਸ ਮੁਜ਼ਾਹਰਾ ਕੀਤਾ ਗਿਆ ਵਾ ਔਰ 23 ਅਕਤੂਬਰ ਤੋਂ ਲਗਾਤਾਰ ਭੁੱਖ ਹੜਤਾਲ ਜਾਰੀ ਹੈਗੀ ਆ। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ 420। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ 420। ਮਾਨ ਸਰਕਾਰ ਹਾਏ ਹਾਏ। ਹਾਏ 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 ਹਾਏ।
ਸਾਡਾ ਹੱਕ ਇੱਥੇ ਰੱਖ, ਸਾਡਾ ਹੱਕ ਇੱਥੇ ਰੱਖ, ਸਾਡਾ ਹੱਕ
ਇੱਥੇ ਰੱਖ। ਭਗਵੰਤ ਮਾਨ ਮੁਰਦਾਬਾਦ। ਭਗਵੰਤ ਮਾਨ ਮੁਰਦਾਬਾਦ। ਗਰੀਬਾਂ ਦੇ ਹੱਕ ਖਾਣ ਵਾਲਾ ਮੁਰਦਾਬਾਦ।
ਭਾਈ ਸਾਹਿਬ, ਬੇਨਤੀ ਕਰਾਂਗਾ, ਠੇਕੇਦਾਰੀ ਸਿਸਟਮ ਦਲਿਤ ਮੇਰੇ ਨਹੀਂ ਹੈਗੇ, ਸਫਾਈ ਸੇਵਕ ਮੇਰੇ ਨਹੀਂ ਹੈਗੇ। ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਗਵੰਤ ਮਾਨ ਸਰਕਾਰ ਹਾਏ ਹਾਏ।
ਭਗਵੰਤ ਮਾਨ ਮੁਰਦਾਬਾਦ। ਹਾਏ ਹਾਏ। ਕੀ ਹੋਇਆ?
ਹੱਕ ਇੱਥੇ ਰੱਖ, ਸਾਡਾ ਹੱਕ ਇੱਥੇ ਰੱਖ, ਸਾਡਾ ਹੱਕ ਇੱਥੇ ਰੱਖ। ਠੇਕੇਦਾਰੀ ਸਿਸਟਮ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਜੈ ਭੀਮ, ਜੈ ਭੀਮ, ਜੈ ਭੀਮ, ਜੈ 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 ਭੀਮ।
ਭਗਵੰਤ ਮਾਨ ਸਰਕਾਰ ਹਾਏ ਹਾਏ।
ਭਗਵੰਤ ਮਾਨ ਮਰ ਗਿਆ।
ਭਗਵੰਤ ਮਾਨ ਮਰ ਗਿਆ।
ਦੀ ਦਿਹਾੜੀ 'ਚ ਸਿਹਤ, ਸਿੱਖਿਆ, ਰੋਜ਼ਗਾਰ ਪੋਸੀਬਲ ਹੈਗਾ? ਹੈਗਾ ਵਾ? ਨਹੀਂ ਜੀ। ਹੈਗਾ ਵਾ? ਨਹੀਂ ਜੀ। ਹੈਗਾ ਵਾ? ਨਹੀਂ ਜੀ। ਕੀ 300 ਰੁਪਏ 'ਚ ਚੇਅਰਮੈਨ ਰਿੰਟੂ ਤੇ ਉਹਦਾ ਸਤਿਕਾਰਯੋਗ ਪਰਿਵਾਰ, ਪਰਿਵਾਰ ਸਭ ਦੇ ਸਤਿਕਾਰਯੋਗ ਹੁੰਦੇ ਆ, 300 ਰੁਪਏ ਦਿਹਾੜੀ 'ਚ ਆਪਣਾ ਟਾਈਮ ਕੱਢ ਸਕਦੇ ਆ? ਨਹੀਂ ਜੀ। ਇਹ ਤੇ ਬਰਗਰ ਵੀ ਨਾ 300 500 ਤੋਂ ਘੱਟ ਤਾਂ ਨਹੀਂ ਖਾਂਦੇ ਹੋਣੇ। ਵੈਸੇ ਜਾਂ ਬੱਚੇ ਪੜ੍ਹਦੇ ਆ, ਗਰੀਬਾਂ ਦੇ ਬੱਚੇ ਪੜ੍ਹਦੇ ਆ, ਗਰੀਬ ਪੰਜਾਬੀ ਦੇ ਬੱਚੇ ਪੜ੍ਹਦੇ ਆ, ਉਹਨਾਂ ਦੇ ਹੱਕਾਂ ਦੇ ਡਾਕੇ ਪੈ ਰਹੇ ਆ। ਔਰ ਤੁਹਾਨੂੰ ਜਾਣ ਕੇ ਹੈਰਾਨੀ ਹੋਊਗੀ, ਗਰਭਵਤੀ ਮਹਿਲਾਵਾਂ, ਆਂਗਣਵਾੜੀ ਮਹਿਲਾਵਾਂ, 5 ਸਾਲ ਦੇ ਬੱਚਿਆਂ ਨੂੰ ਜਿਹੜੀ ਖੁਰਾਕ ਦਿੱਤੀ ਜਾਂਦੀ ਹੈ, ਵੇਰਕੇ ਦਾ ਪੰਜੀਰੀ ਦਿੱਤੀ ਜਾਂਦੀ ਸੀ, ਤੁਹਾਡਾ ਮੁੱਖ ਮੰਤਰੀ ਉਸ ਵੇਰਕੇ ਦੀ ਪੰਜੀਰੀ 'ਚ ਦੇਸੀ ਘਿਓ ਚੋਰੀ ਕਰਕੇ ਲੈ ਗਿਆ। ਇਸ ਤੇ
ਲਾਅ ਐਂਡ ਆਰਡਰ ਦੇ ਨਾਲ ਹੀ ਰਵਾਂਗੇ। ਤੇ ਕੀ ਸਮੱਸਿਆ ਕੀ ਸੀ ਆਪਣੀ? ਸਮੱਸਿਆ ਪ੍ਰਭੂ, ਇਹ ਠੇਕੇਦਾਰੀ ਸਿਸਟਮ ਦੇ ਖਿਲਾਫ ਲਗਾਤਾਰ ਪ੍ਰਦਰਸ਼ਨ ਚੱਲ ਰਿਹਾ ਇੰਪਰੂਵਮੈਂਟ ਦਫ਼ਤਰ ਦੇ ਬਾਹਰ ਔਰ ਆਪਾਂ ਲੋਕਲ
ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਕਰਮ ਸਿੰਘ ਰਿੰਟੂ ਦੇ ਘਰ ਦੇ ਬਾਹਰ ਜਿਹੜੇ ਕਿ ਮੁਰਦਾਬਾਦ ਦੇ ਨਾਅਰੇ ਲੱਗ ਰਹੇ ਨੇ, ਗੱਲਬਾਤ ਕਰਦੇ ਹਾਂ। ਕੀ ਮੁੱਦਾ, ਕੀ ਨਾਮ ਆਪਣਾ?
ਮੇਰਾ ਨਾਮ ਨਿਤਿਸ਼ ਭੀਮ ਹੈ ਜੀ, ਫਾਊਂਡਰ ਭੀਮ ਐਕਸ਼ਨ ਕਮੇਟੀ।
ਜਿਹੜਾ ਕਿ ਅੱਜ ਭਗਵੰਤ ਮਾਨ ਦਾ ਪੁਤਲਾ ਸਾੜਿਆ ਗਿਆ ਤੇ ਉਸ ਤੋਂ ਬਾਅਦ ਜਿਹੜਾ ਕਿ ਅੱਜ ਕਰਮਜੀਤ ਰਿੰਟੂ ਦੇ ਘਰ ਦੇ ਬਾਹਰ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ, ਕਿਸ ਮੁੱਦੇ ਉੱਤੇ ਹੈ?
ਚੇਅਰਮੈਨ ਰਿੰਟੂ ਜਿਹੜਾ ਇੰਪਰੂਵਮੈਂਟ ਟਰਸਟ ਦੇ ਨੇ ਔਰ ਇੰਪਰੂਵਮੈਂਟ ਟਰਸਟ ਦੇ ਕੱਚੇ ਸਫਾਈ ਸੇਵਕ 10-10 15-15 ਸਾਲ ਤੋਂ ਬੰਧੂਆ ਮਜ਼ਦੂਰੀ ਦਾ 300 ਰੁਪਏ ਦਿਹਾੜੀ ਦਾ ਸੰਤਾਪ, ਠੇਕੇਦਾਰੀ ਦਾ ਸੰਤਾਪ ਚੱਲ ਰਿਹਾ, ਉਹਦੇ ਖਿਲਾਫ ਅੱਜ ਭਗਵੰਤ ਮਾਨ ਦਾ ਪੁਤਲਾ ਸਾੜਿਆ ਗਿਆ ਔਰ ਚੇਅਰਮੈਨ ਰਿੰਟੂ ਉਹਦੇ ਘਰ ਦੇ ਬਾਹਰ ਰੋਸ ਮੁਜ਼ਾਹਰਾ ਕੀਤਾ ਗਿਆ ਵਾ। ਔਰ 23 ਅਕਤੂਬਰ ਤੋਂ ਲਗਾਤਾਰ ਭੁੱਖ ਹੜਤਾਲ ਜਾਰੀ ਹੈਗੀ ਆ ਔਰ ਅੱਜ ਜਿਹੜਾ ਵਾ ਸੰਕੇਤਿਕ ਤੌਰ ਤੇ ਆਪਣਾ ਪ੍ਰਦਰਸ਼ਨ ਕਰਨ ਆਏ ਆ ਆਪਣੇ ਹਕੂਕੀ ਸੰਵਿਧਾਨਿਕ ਮੰਗਾਂ ਲਈ।
ਬੜੀ ਵੱਡੀ ਗੱਲ ਹੈ ਕਿ 15 ਸਾਲ ਤੋਂ ਲਗਾਤਾਰ ਕੰਮ ਕਰ ਰਹੇ, ਤਾਂ ਹਰ ਸਾਲ ਕੀ ਤੁਹਾਨੂੰ ਉਹਨਾਂ ਵੱਲੋਂ ਜਿਹੜਾ ਕਿ ਦਿੱਤਾ ਜਾਂਦਾ ਕਿ ਪੱਕੇ ਕਰਨਗੇ ਕਿ ਨਹੀਂ ਕਰਨਗੇ?
ਦੇਖੋ, ਜਿਹੜਾ ਮਿਨੀਮਮ ਵੇਜਿਸ ਹੈਗੀਆਂ ਵਾ ਦਿੱਲੀ ਦੇ ਵਿੱਚ 18,000 ਰੁਪਈਆ ਹੈਗਾ, ਕੇਂਦਰ ਵੱਲੋਂ 18,500 ਰੁਪਈਆ ਹੈਗਾ। ਪਰ ਤਰਾਸਦੀ ਇਹ ਹੈ ਕਿ ਬਾਬਾ ਸਾਹਿਬ ਦੀ ਫੋਟੋਆਂ ਲਾਉਣ ਵਾਲੀ, ਸ਼ਹੀਦ ਆਜ਼ਮ ਭਗਤ ਸਿੰਘ ਦੀ ਫੋਟੋਆਂ ਲਾਉਣ ਵਾਲੀ ਸਰਕਾਰ ਜਿਹੜੀ ਆ ਉਹ 10,300 ਰੁਪਏ ਦੇ ਵਿੱਚ ਮਜ਼ਦੂਰ ਦਾ ਜ਼ਿੰਦਗੀ ਜਿਹੜੀ ਹੈ ਨਿਪਟਾ ਦਿੰਦੀ ਹੈ। ਕੀ 300 ਰੁਪਏ ਦਿਹਾੜੀ ਦੇ ਵਿੱਚ ਸਿਹਤ, ਸਿੱਖਿਆ, ਰੋਜ਼ਗਾਰ ਪੋਸੀਬਲ ਹੈਗਾ? ਬ੍ਰੈਡ ਐਂਡ ਬਟਰ ਪੋਸੀਬਲ ਹੈਗਾ? ਬੱਚਿਆਂ ਦੀ ਹਾਇਰ ਡਿਗਰੀ ਪੋਸੀਬਲ ਹੈਗੀ ਆ? ਕੀ ਆਪਣੇ ਘਰ ਦੇ ਚੁੱਲ੍ਹੇ ਸਹੀ ਤਰੀਕੇ ਚਲਾ ਸਕਦੇ ਆ? ਕਰੋਨਾ ਦੇ ਸਮੇਂ ਜਦੋਂ ਲੋਕ ਆਪਣੇ ਪਰਿਵਾਰਾਂ ਨੂੰ ਸਾਂਭਣ ਤੋਂ ਇਨਕਾਰ ਕਰ ਗਏ ਸਨ, ਉਦੋਂ ਵੀ ਇਹਨਾਂ ਲੋਕਾਂ ਨੇ ਸੜਕਾਂ ਤੇ ਆਪਣੀ ਕਿਰਤ ਦੇ ਨਾਲ ਸਫਾਈ ਕੀਤੀ। ਔਰ ਗੱਲ ਇਹ ਹੈ ਕਿ ਸ਼ਹਿਰ ਵਾਸੀਆਂ ਨੂੰ ਵੀ ਵੱਡੇ ਸਵਾਲ ਕਰਾਂਗੇ। ਇਹਨਾਂ ਨੂੰ ਕੂੜੇ ਦੀ ਬੜੀ ਚਿੰਤਾ ਹੁੰਦੀ ਹੈ, ਪਰ ਕੀ ਜਿਹੜੇ ਕੂੜੇ ਚੱਕਣ ਵਾਲੇ ਨੇ ਸਾਡੇ ਕਿਰਤੀ ਭੈਣ ਭਰਾ ਸਫਾਈ ਸੈਨਿਕ, ਕੀ ਸਾਡੀ ਜ਼ਿੰਦਗੀ ਬਾਰੇ ਕਦੀ ਸੋਚਦੇ ਜੇ? ਡੰਪਾਂ ਦੀ ਤੁਹਾਨੂੰ ਬੜੀ ਚਿੰਤਾ ਵਾ, ਸਾਡੀ ਜ਼ਿੰਦਗੀ ਜਿਹੜੀ ਡੰਪ ਹੋ ਗਈ ਹੈ 10-10 15-15 ਸਾਲ ਤੋਂ, ਕੀ ਉਹਦਾ ਦਰਦ ਕਿਸੇ ਅਖੌਤੀ ਸਿਵਲ ਸੁਸਾਇਟੀ ਨੂੰ, ਕਿਸੇ ਬੁੱਧੀਜੀਵੀ ਨੂੰ ਜਿਹੜੇ ਇੱਥੇ ਹੁੰਦੇ ਨਹੀਂ ਕਿਤੇ, ਔਰ ਕਿਸੇ ਸਿਆਸੀਆਂ ਚਿੰਤਕਾਂ ਨੂੰ, ਕਿਸੇ ਨੂੰ ਵੀ ਚਿੰਤਾ ਹੈਗੀ ਹੈ ਕਿ ਇਹਨਾਂ ਦੀ ਜ਼ਿੰਦਗੀ ਕਿੱਦਾਂ ਆਪਾਂ ਡੰਪ ਕਰਤੀ?
ਦੇਖਿਆ ਜਾਵੇ ਇਸ ਤੋਂ ਪਹਿਲੇ ਅਸ਼ੋਕ ਤਲਵਾਰ ਸੀ ਚੇਅਰਮੈਨ, ਉਹਨਾਂ ਵੱਲੋਂ ਵੀ ਕੋਈ ਤੁਹਾਨੂੰ ਦਿੱਤਾ ਗਿਆ ਸੀ ਕਿ?
ਨਹੀਂ, ਦੇਖੋ, ਤਲਵਾਰ ਆਵੇ ਭਾਵੇਂ ਕੋਈ ਰਿੰਟੂ ਆਵੇ, ਸਮੱਸਿਆ ਇਹ ਹੈਗੀ ਆ ਕਿ 50,000 ਦਾ ਕੰਮ ਜਦੋਂ ਆਪਾਂ 10,000 ਰੁਪਈਏ ਚ ਕਰਵਾਵਾਂਗੇ ਤੇ ਉਹ 40,000 ਰੁਪਈਆ ਜਿਹੜਾ ਹੈਗਾ ਨਾ ਉਹ ਮੰਤਰੀ ਖਾਂਦਾ, ਸੰਤਰੀ ਖਾਂਦਾ, ਸਰਕਾਰੀ ਬਾਬੂ ਖਾਂਦਾ ਔਰ ਚੇਅਰਮੈਨ ਖਾਂਦਾ, ਚਾਹੇ ਸਰਕਾਰ ਔਰ ਪਾਰਟੀ ਕੋਈ ਵੀ ਹੋਵੇ। ਇਹ ਸਾਬਕਾ ਮੰਤਰੀ ਜਿਹੜੇ ਪਿਛਲੇ ਰਹੇ ਨੇ, ਉਹਨਾਂ ਵੇਲੇ ਵੀ ਪੱਕੇ ਨਹੀਂ ਕੀਤੇ ਗਏ, ਹੁਣ ਵੀ ਨਹੀਂ ਪੱਕੇ ਕੀਤੇ ਗਏ। ਸਾਰੀ ਸਮੱਸਿਆ ਕਮਿਸ਼ਨਾਂ ਦੀ ਹੈਗੀ ਹੈ, ਕਿੱਕ ਬੈਕ ਦੀ ਹੈਗੀ ਹੈ। ਜਦੋਂ 50,000 ਦਾ ਕੰਮ ਕਿਰਾਇਆ ਹੀ 10,000 'ਚ ਜਾਏਗਾ ਤੇ ਉਹ 40,000 ਰੁਪਈਆ ਜਾਂਦਾ ਕਿਹਦੀ ਜੇਬ 'ਚ ਹੈ, ਇਹ ਕਦੀ ਪਤਾ ਕਰਨਾ ਹੈ ਤੇ ਜ਼ਰੂਰ ਪਤਾ ਕਰੋ।
ਬੜੀ ਵੱਡੀ ਗੱਲ ਹੈ ਕਿ 15 ਸਾਲਾਂ ਤੋਂ ਜਿਹੜੇ ਕਿ ਮੁਲਾਜ਼ਮ ਤੁਹਾਡੇ ਕੱਚੇ ਨੇ ਤੇ ਬਹੁਤ ਹੀ ਵੱਡੀ ਗੱਲ ਹੈ ਤੇ ਕਿੰਨੀ ਪਰੇਸ਼ਾਨੀ ਉਹਨਾਂ ਨੂੰ ਮਿਲਦੀ ਕਿ ਬੱਚਿਆਂ ਦੇ ਜਿਹੜੇ ਫਿਊਚਰ ਨੇ ਉਹ ਬਰਬਾਦ ਹੋ ਰਹੇ ਨੇ।
ਭਗਵੰਤ ਮਾਨ ਵੱਲੋਂ ਦੋਹਰੀ ਮਾਰ ਹੈਗੀ ਹੈ ਜੀ। ਸਰਕਾਰੀ ਕਾਲਜ ਜਿਹੜੇ ਆ, ਉਹਦੇ 'ਚ ਪੱਕੇ ਪ੍ਰੋਫੈਸਰ ਨਹੀਂ ਹੈਗੇ, ਮੈਰੀਟੋਰੀਅਸ ਸਕੂਲ ਉਜਾੜੇ ਜਾ ਰਹੇ ਆ। ਪੰਜਾਬ ਦੇ 25 ਸਾਲ ਪੱਕੇ ਪ੍ਰੋਫੈਸਰ ਤੋਂ ਬਿਨਾਂ ਹੈਗਾ, 146 ਪ੍ਰੋਫੈਸਰ ਸਾਡੇ ਕਾਲਜਾਂ 'ਚ ਰਹਿ ਗਏ ਨੇ ਔਰ ਹਾਲਾਤ ਬਦ ਤੋਂ ਬੱਤਰ ਹੈਗੇ ਆ। ਸਿੱਖਿਆ ਤੋਂ ਦੂਰ ਕਰਤਾ ਜਾਂਦਾ। ਫਿਰ ਕਹਿੰਦੇ ਆ ਕਿ ਇਸ ਜਾਲ ਤੋਂ ਨਿਕਲੀਏ, ਇਸ ਮੱਕੜ ਜਾਲ ਤੋਂ ਨਿਕਲੀਏ, ਸਫਾਈ ਦੀ ਆਪਾਂ ਜੋਬ ਛੱਡੀਏ। ਛੱਡਾਂਗੇ ਕਿੱਦਾਂ ਜੇ ਬੱਚਿਆਂ ਨੂੰ ਪੜ੍ਹਾ ਹੀ ਨਹੀਂ ਪਾਵਾਂਗੇ? ਕੀ 300 ਰੁਪਏ ਦੀ ਦਿਹਾੜੀ ਦੇ ਵਿੱਚ ਆਪਾਂ ਆਪਣੇ ਸਿਵਲ ਸੁਸਾਇਟੀ ਨੂੰ ਵੀ ਪੁੱਛਦੇ ਆ, ਗੁਰੂ ਨਗਰੀ ਅੰਮ੍ਰਿਤਸਰ ਦੇ ਲੋਕਾਂ ਨੂੰ ਪੁੱਛਦੇ ਆ, ਭਗਵਾਨ ਵਾਲਮੀਕੀ ਤੀਰਥ ਦੇ ਲੋਕਾਂ ਨੂੰ ਪੁੱਛਦੇ ਆ, ਕੀ 300 ਰੁਪਏ ਦਿਹਾੜੀ 'ਚ ਆਪਣੇ ਬੱਚਿਆਂ ਨੂੰ ਸਿੱਖਿਅਤ ਕਰਕੇ ਕਿਸੇ ਚੰਗੇ ਸਿਲੈਕਟਡ ਇਲੈਕਟਡ ਮੁਕਾਮ 'ਚ ਪਹੁੰਚਾਉਣਾ ਪੋਸੀਬਲ ਹੈਗਾ?
ਆਖਰੀ ਸਵਾਲ, ਇਹਦਾ ਜਿਹੜਾ ਅੱਜ ਤੁਸੀਂ ਰੋਸ ਪ੍ਰਦਰਸ਼ਨ ਕੀਤਾ, ਇਸ ਤੋਂ ਅਗਲਾ ਸਟੈਪ ਕੀ ਰਹੇਗਾ ਤੇ ਕਿੱਥੋਂ ਤੱਕ ਚੱਲਦਾ ਰਹੇਗਾ?
ਪਹਿਲਾਂ ਚੇਅਰਮੈਨ ਦਾ ਸੀ। ਦੇਖੋ, ਚੇਅਰਮੈਨ ਨੂੰ ਗੋਲਡਨ ਗੇਟ ਦੇ ਬਾਹਰ ਛੱਡ ਆਵਾਂ ਤੈਨੂੰ ਕੋਈ ਜਾਣਦਾ ਵੀ ਨਹੀਂ ਹੈਗਾ ਪੰਜਾਬ 'ਚ ਕੌਣ ਹੈਗਾ, ਪਰ ਮਜਬੂਰੀ ਹੈਗੀ, ਕੰਸਰਨ ਡਿਪਾਰਟਮੈਂਟ ਦਾ ਚੇਅਰਮੈਨ ਹੈ, ਆਉਣਾ ਹੀ ਪੈਣਾ ਸੀ ਇਹਦੇ ਬਾਹਰ। ਅੱਗੋਂ 5 ਐਮਐਲਏ ਜਿਹੜੇ ਨੇ ਉਹਨਾਂ ਨੂੰ ਹਲਕਾ ਨਾਰਥ ਦਾ MLA Kunwar Vijay Pratap, doctor Ajay Gupta, doctor Nijjar ਔਰ ਮੇਰੀ ਵੱਡੀ ਭੈਣ ਸਤਿਕਾਰਯੋਗ ਭੈਣ ਜੀਵਨ ਜੋਤ ਔਰ ਡਾਕਟਰ ਜਸਵੀਰ ਸੰਧੂ ਜਿਹੜਾ ਐਸਸੀ ਸਮਾਜ ਤੋਂ ਹੈਗਾ, ਸ਼ਾਇਦ ਦਰਦ ਸਮਝੇਗਾ ਨਹੀਂ। ਹੁਣ ਅਗਲਾ ਐਮਐਲਏ ਜਿਹੜਾ ਵਾ ਉਹ ਕਿਸੇ ਨਾ ਕਿਸੇ ਐਮਐਲਏ ਦੇ ਘਰ ਦਾ ਘਿਰਾਵ ਕਰਾਂਗੇ ਇਸ ਹਫਤੇ ਹੀ। ਉਸ ਤੋਂ ਬਾਅਦ ਲੜੀਵਾਰ 5 ਐਮਐਲਏ ਤੋਂ ਬਾਅਦ ਮੰਤਰੀਆਂ ਦੀ ਵਾਰੀ ਆਏਗੀ।
ਜਿਹੜੀ 23 ਅਕਤੂਬਰ ਤੋਂ ਤੁਸੀਂ ਕਿਹਾ ਭੁੱਖ ਹੜਤਾਲ, ਉਹ ਕਿਸ ਜਗ੍ਹਾ ਤੇ ਕਰੋਗੇ?
ਇੰਪਰੂਵਮੈਂਟ ਟਰਸਟ ਦਫ਼ਤਰ ਦੇ ਬਾਹਰ ਲਗਾਤਾਰ 23 ਅਕਤੂਬਰ ਤੋਂ ਜਾਰੀ ਹੈਗੀ ਹੈ। ਮੈਂ ਆਪਣੇ ਸਾਥੀਆਂ ਨੂੰ ਕਹਾਂਗਾ, ਉਹਨਾਂ ਨੂੰ ਮਹੀਨਾ ਹੋਣ ਲੱਗਾ ਵਾ। ਲੜੀਵਾਰ ਦੋ ਮਜ਼ਦੂਰ ਇੱਕ ਦਿਨ ਬਹਿੰਦੇ ਨੇ, ਬਾਕੀ ਮਜ਼ਦੂਰ ਤੁਹਾਡੇ ਸ਼ਹਿਰ ਦਾ ਹਾਈਜੈਨਿਕ ਦਾ ਧਿਆਨ ਰੱਖਦੇ ਨੇ, ਸਫਾਈ ਕਰਦੇ ਨੇ। ਕੰਮ ਰੋਕੋ ਹੜਤਾਲ ਨਹੀਂ ਹੈਗੀ। ਦੋ ਸਾਥੀ ਔਰ 3 ਵਜੇ ਕੰਮ ਨਿਪਟਾਉਣ ਤੋਂ ਬਾਅਦ ਆਪਣੇ ਭੈਣ ਭਰਾ ਉੱਥੇ ਇਕੱਠੇ ਹੁੰਦੇ ਆ। ਤੁਸੀਂ ਉੱਥੇ ਸੱਦਾ ਹੈਗਾ ਤੁਹਾਨੂੰ, ਕਦੀ ਵੀ ਦੁਪਹਿਰੇ 3 ਵਜੇ ਆਓ ਔਰ ਆਪਣੇ ਭੈਣ ਭਰਾਵਾਂ ਦੀ ਗੱਲ ਨੂੰ ਅੱਗੇ ਰੱਖੋ।
ਬੜੀ ਵੱਡੀ ਗੱਲ ਹੈ, ਤੁਸੀਂ ਕਹਿ ਰਹੇ ਹੋ ਕਿ ਭੁੱਖ ਹੜਤਾਲ ਦੇ ਬਾਵਜੂਦ ਵੀ ਸਫਾਈ ਕਰਮਚਾਰੀ ਜਿਹੜੇ ਕਿ ਕੰਮ ਆਪਣਾ ਕਰਦੇ ਰਹਿਣਗੇ, ਰੋਕਣਗੇ ਨਹੀਂ।
ਰਣਜੀਤ ਐਵਨਿਊ ਦੇ ਮਾਲ ਮੰਡੀ ਦੇ ਏਰੀਆ ਜਿਹੜਾ ਇਹਨਾਂ ਨੂੰ ਪੈਂਦਾ ਨਿਊ ਅੰਮ੍ਰਿਤਸਰ ਤੇ, ਉਹ ਮੇਰੇ ਭੈਣ ਭਰਾ ਦੱਸ ਦੇਣ ਕਿ ਉੱਥੇ ਕੋਈ ਸਫਾਈ ਦੀ ਪ੍ਰੋਬਲਮ ਆ ਰਹੀ ਹੈ। ਕਿਤੇ ਨਹੀਂ ਆ ਰਹੀ ਹੋਏਗੀ। ਹਰ ਜਗ੍ਹਾ ਸਫਾਈ ਜਿਹੜੀ ਆ, ਕਬੀਰ ਪਾਰਕ ਸਫਾਈ ਮੇਨਟੇਨ ਰੱਖੀ ਜਾ ਰਹੀ ਹੈ ਔਰ ਇਹ ਵਾਅਦਾ ਹੈਗਾ। ਪਰ ਇਹ ਪੁੱਛਣਾ ਪੱਤਰਕਾਰ ਭਾਈਚਾਰੇ ਨੂੰ ਜ਼ਰੂਰ ਚਾਹੀਦਾ ਕਿ ਕੀ ਮਹੀਨਾ ਹੋ ਗਿਆ, ਆਪਾਂ ਇੱਕ ਲੋਕਲ ਬੋਡੀ ਮੰਤਰੀ ਨਾਲ ਮੀਟਿੰਗ ਜਾਂਦੇ ਹਾਂ, ਆਪਾਂ ਇਹ ਨਹੀਂ ਕਹਿੰਦੇ ਕਿ ਸਾਨੂੰ ਆ ਕੇ ਪੱਕਾ ਕਰ ਦਿਓ। ਜਿਹੜਾ ਕੰਸਰਨਡ ਡਿਪਾਰਟਮੈਂਟ ਹੈਗਾ, ਉਸ ਮੰਤਰੀ ਡਾਕਟਰ ਰਵਜੋਤ, ਲੋਕਲ ਬੋਡੀ ਸਥਾਨਕ ਨਿਕਾਇ ਮੰਤਰੀ, ਉਹਦੇ ਨਾਲ ਇੱਕ ਮੀਟਿੰਗ ਚਾਹੁੰਦੇ ਆ। ਕੀ ਇਹ ਗੁਨਾਹ ਹੈਗਾ? ਕੀ ਸਾਡੀ ਸੰਵਿਧਾਨਿਕ ਹੱਕ ਨਹੀਂ ਹੈਗਾ? ਕੀ ਸੰਵਿਧਾਨਿਕ ਮੰਗ ਨਹੀਂ ਹੈਗੀ? ਉਸ ਮੰਗ ਲਈ ਵੀ ਮਹੀਨਾ ਹੋ ਗਿਆ, ਪੱਕੇ ਤੇ ਬੜੀ ਦੂਰ ਦੀ ਗੱਲ।
ਤੁਹਾਡਾ ਹੁਣ ਮੁੱਦਾ ਮੇਨ ਕੀ ਹੈ? ਆਖਰੀ ਸਵਾਲ ਹੈ ਕਿ ਤਨਖਾਹ ਵਧਾਈ ਜਾਵੇ, ਪੇ ਸਕੇਲ ਨੂੰ ਇਨਕਰੀਜ਼ ਕੀਤਾ ਜਾਵੇ ਜਾਂ ਫਿਰ ਪੱਕੇ ਕੀਤਾ ਜਾਵੇ?
ਤਨਖਾਹ ਜੇ ਵਧਾਉਣੀ ਹੈ ਤਾਂ ਉਹਦਾ ਹਾਈ ਕੋਰਟ ਦਾ ਰੂਲ ਹੈਗਾ ਔਰ ਕਨਸਟੀਟਿਊਸ਼ਨਲ ਵੈਲਿਡ ਪੁਆਇੰਟ ਹੈਗਾ ਕਿ equal pay for equal work, ਬਰਾਬਰ ਦਾ ਕੰਮ ਬਰਾਬਰ ਦੀ ਤਨਖਾਹ, ਉਹ ਲਾਗੂ ਕਰ ਦਿਓ, ਪੱਕੇ ਭਾਵੇਂ ਨਾ ਕਰੋ। ਬਰਾਬਰ ਦਾ ਕੰਮ ਬਰਾਬਰ ਦੀ ਤਨਖਾਹ ਇਹ ਲਾਗੂ ਨਹੀਂ ਕਰਨਗੇ। ਜਿਸ ਦਿਨ ਇਕੁਅਲ ਪੇ ਇਕੁਅਲ ਵਰਕ ਲਾਗੂ ਹੋ ਗਿਆ, ਠੇਕੇਦਾਰੀ ਸਿਸਟਮ ਪੰਜਾਬ 'ਚ ਖਤਮ ਹੋ ਜਾਏਗਾ। ਕਾਰਨ ਫਿਰ ਉਹੀ ਕਮਿਸ਼ਨਾਂ, ਕਿਕ ਬੈਕ।
ਠੀਕ ਹੈ। ਸੋ ਇਹ ਸੀ ਕਰਮਜੀਤ ਸਿੰਘ ਮਿੰਟੂ ਦੇ ਘਰ ਦੇ ਬਾਹਰ ਜਿਹੜਾ ਕਿ ਧਰਨਾ ਲੱਗਾ। ਸੋ ਇਹਨਾਂ ਵੱਲੋਂ ਜਿਹੜਾ ਕਿ ਧਰਨਾ ਦਿੱਤਾ ਜਾਏਗਾ 23 ਅਕਤੂਬਰ ਤੋਂ ਭੁੱਖ ਹੜਤਾਲ, ਜਿਹਦੇ ਵਿੱਚ ਬਹੁਤ ਅਹਿਮ ਗੱਲ ਹੈ ਕਿ ਭੁੱਖ ਹੜਤਾਲ ਦੇ ਬਾਵਜੂਦ ਵੀ ਸਫਾਈ ਕਰਮਚਾਰੀ ਜਿਹੜੇ ਕਿ ਛੁੱਟੀ ਤੇ ਨਹੀਂ ਰਹਿਣਗੇ, ਕੰਮ ਨਾਲ ਦੇ ਨਾਲ ਹੁੰਦਾ ਰਹੇਗਾ। NEWSSAAJTAK ਦੇਖਣਾ ਸਾਰੇ ਧੰਨਵਾਦ।
ਜੈ ਭੀਮ ਜੀ, ਜੈ ਸੰਵਿਧਾਨ ਜੀ। ਮੇਰਾ ਨਾਮ ਜਸਵੀਰ ਕੌਰ ਆ।
ਅੱਜ ਜਿਹੜਾ ਤੁਸੀਂ ਇੱਥੇ ਇੱਕ ਇਕੱਠ ਕਰਕੇ ਪਹੁੰਚੇ ਹੋ, ਕਿਸ ਮੁੱਦੇ ਤੇ ਤੇ ਕਿਸ ਵਿਸ਼ੇ ਤੇ ਤੇ ਕਿਉਂ ਪਹੁੰਚੇ ਹੋ?
ਅਸੀਂ ਜੀ 15 ਸਾਲ ਤੋਂ ਇੰਪਰੂਵਮੈਂਟ ਟਰਸਟ ਦੇ ਵਿੱਚ ਸਫਾਈ ਸੇਵਕ ਆ ਤੇ ਅੱਜ ਜੁੰਮਾ ਜੁੰਮਾ ਇਹ 6 ਮਹੀਨਿਆਂ ਤੋਂ ਰਿੰਟੂ ਚੇਅਰਮੈਨ ਸਾਨੂੰ ਕਹਿੰਦਾ ਤੁਸੀਂ ਸਾਡੇ ਮੁਲਾਜ਼ਮ ਨਹੀਂ। ਅਸੀਂ ਇਹੀ ਕਿਹਾ ਕਿ ਸਾਡੀ ਤਨਖਾਹ ਵਧਾਈ ਜਾਵੇ, ਸਾਨੂੰ ਪੱਕਿਆ ਕੀਤਾ ਜਾਵੇ। 15 ਸਾਲ ਤੋਂ ਅਸੀਂ ਇੱਥੇ ਲੱਗੇ ਆ ਤੇ ਕਹਿੰਦਾ ਤੁਸੀਂ ਸਾਡੇ ਮੁਲਾਜ਼ਮ ਹੀ ਨਹੀਂ ਜੇ।
ਪਰ ਪਿਛਲੇ 15 ਸਾਲ ਤੋਂ ਜਿਵੇਂ ਕਿ ਤੁਸੀਂ ਜ਼ਿਆਦਾ ਕੰਮ ਕਰ ਰਹੇ ਹੋ ਤੇ ਉਹਨਾਂ ਦੇ ਦੌਰਾਨ ਤੁਸੀਂ ਕਦੀ ਕੋਈ ਆਵਾਜ਼ ਨਹੀਂ ਚੁੱਕੀ ਸਾਨੂੰ ਪੱਕਿਆ ਕਰਨ ਨੂੰ ਲੈ ਕੇ?
ਸਾਰਿਆਂ ਨੂੰ ਇਹੀ ਕਿਹਾ ਗਿਆ ਸੀ ਕਿ ਤੁਹਾਨੂੰ ਪੱਕੇ ਕੀਤੇ ਜਾਵਾਂਗੇ। ਅਸੀਂ ਇਸੇ ਆਸ ਤੇ ਲੱਗੀਆਂ ਰਹੀਆਂ, ਲੱਗੀਆਂ ਰਹੀਆਂ ਤੇ ਮਸਾਂ ਹੀ ਮਰ ਕੇ ਇਹਨਾਂ ਨੇ ਦਿਹਾੜੀ ਸਾਡੀ 300 ਰੁਪਈਆ ਕੀਤੀ ਆ ਤੇ 300 ਰੁਪਈਆ ਦਿਹਾੜੀ ਦੇ ਵਿੱਚ ਅਸੀਂ ਬੱਚੇ ਪਾਲੀਏ, ਅਸੀਂ ਸਕੂਲ ਪੜ੍ਹਾਈਏ ਕਿ ਜਾਂ ਫੀਸ ਤਾਰੀਏ, ਕੀ ਕਰੀਏ ਅਸੀਂ?
ਚਿੱਠੀਆਂ ਵੀ ਲੁਕਾਈਆਂ ਜਾਂਦੀਆਂ।
ਪਰ ਪਿਛਲੇ 15 ਸਾਲਾਂ ਤੋਂ ਤੁਹਾਨੂੰ ਇੱਕੋ ਲਾਰਾ ਲਾਇਆ ਜਾ ਰਿਹਾ ਕਿ ਹਰ ਸਾਲ
ਇੱਕੋ ਦੂਜੇ ਦੇ ਚੇਅਰਮੈਨ ਆਉਂਦੇ ਸੀ ਸਰ, ਸਾਨੂੰ ਲਾਰਾ ਲਾਉਂਦੇ ਸੀ। ਇਹ ਚੇਅਰਮੈਨ ਆਇਆ ਨੇ ਤੇ ਬੇੜਾ ਹੀ ਗਰਕ ਕਰਕੇ ਰੱਖਤਾ। ਇਹ ਕਹਿੰਦਾ ਤੁਸੀਂ ਮੇਰੇ ਮੁਲਾਜ਼ਮ ਹੀ ਨਹੀਂ ਜੇ।
ਕਿ ਸਿਰਫ ਤੁਹਾਨੂੰ ਇਹੀ ਚੇਅਰਮੈਨ ਨਾਲ ਕੋਈ ਦਿੱਕਤ ਪਰੇਸ਼ਾਨੀ ਹੈ? ਇਸ ਤੋਂ ਪਹਿਲੇ ਅਸ਼ੋਕ ਤਲਵਾਰ ਜੀ ਰਹੇ ਨੇ, ਉਹਨਾਂ ਨੇ ਵੀ ਇਹੀ ਕੰਮ ਕੀਤਾ।
ਨਹੀਂ, ਉਹਨਾਂ ਨੇ ਵੀ ਸਾਨੂੰ ਲਾਰੇ ਲਾਏ ਸੀ। ਉਹਨਾਂ ਨੇ ਵੀ ਸਾਨੂੰ ਲਾਰੇ ਲਾਏ। ਉਹਨਾਂ ਨੇ ਇਹ ਪਿਆਰ ਨਾ ਕੀਤਾ ਕਿ ਤੁਹਾਨੂੰ ਪੱਕਿਆ ਕੀਤਾ ਜਾਊਗਾ।
ਕਿਤੇ ਨਾ ਕਿਤੇ ਰਾਜਨੀਤਿਕ ਕੋਈ ਕਹਿ ਸਕਦੇ ਇਸ ਵਿੱਚ
ਹਾਂਜੀ ਹਾਂਜੀ, ਇਹੀ ਹੈ ਸਰ।
ਕੋਈ ਜਾਤੀ ਨੂੰ ਲੈ ਕੇ ਭੜਕਾਵਤ ਹੈ ਕਿ
ਨੂੰ ਲੈ ਕੇ ਕਿ ਸਾਨੂੰ ਇਹਨਾਂ ਦੇ ਬੱਚੇ ਵਧਣ ਨਾ, ਇਹਨਾਂ ਦੇ ਬੱਚੇ ਨੀਵੇਂ ਹੀ ਰਹਿਣ, ਸਾਡੇ ਨਾਲ ਕੁਰਸੀਆਂ ਤੇ ਨਾ ਬਹਿਣ, ਬਸ ਇਹੀ ਆ। ਸਾਡੇ ਨਾਲ ਬੜੀ ਬੇਇਨਸਾਫੀ ਕੀਤੀ ਜਾਣ ਡਈ ਆ। ਅੱਜ ਤੋਂ 15 ਸਾਲ ਤੋਂ ਹੀ ਸਾਨੂੰ ਬੇਇਨਸਾਫੀ ਕੀਤੀ ਜਾਣ ਡਈ।
ਅਸੀਂ 9 ਤੋਂ 5 ਝਾੜੂ ਮਾਰਿਆ, 9 ਤੋਂ 5 ਸਾਡੀ ਡਿਊਟੀ ਰਹੀ, ਝਾੜੂ ਮਾਰਦੇ ਰਹੇ।
ਸਾਨੂੰ ਸਰਕਾਰ ਦੇ ਨਾਲ ਇਹੀ ਮੰਗ ਆ ਕਿ ਸਾਨੂੰ ਇਨਸਾਫ ਦਿੱਤਾ ਜਾਵੇ, ਸਾਨੂੰ ਪੱਕੇ ਕੀਤਾ ਜਾਣ। ਅਸੀਂ ਵੀ ਆਪਣੇ ਬੱਚੇ ਪੜ੍ਹਾ ਲਈਏ, ਅਸੀਂ ਵੀ ਬੱਚੇ ਲਿਖਾ ਲਈਏ, ਆਪਣੇ ਬੱਚਿਆਂ ਨੂੰ ਚੰਗੀ ਸਿੱਖਿਆ ਦੇ ਲਈਏ, ਸਾਡੇ ਬੱਚੇ ਪੜ੍ਹ ਲਿਖ ਕੇ ਕੋਈ ਅਫਸਰ ਬਣ ਜਾਣ, ਕਿਤੇ ਅਸੀਂ ਵੀ ਰੋਟੀ ਚੱਜ ਦੀ ਖਾ ਲਈਏ।
9 ਤੋਂ 5 ਅਸੀਂ ਝਾੜੂ ਮਾਰਦੇ ਰਹੇ। ਸਾਨੂੰ ਤੇ ਸੜਕਾਂ ਤੇ ਵੀ ਲੋਕੀ ਆਂਦੇ ਹੁੰਦੇ ਸੀ, 5 ਵਜੇ ਦੇ ਟਾਈਮ 'ਚ ਤੁਹਾਡਾ ਟਾਈਮ ਹੈ ਝਾੜੂ ਮਾਰਨ ਦਾ। 9 ਤੋਂ 5 ਤੱਕ ਅਸੀਂ ਕੰਮ ਕਰਦੇ ਰਹੇ।
ਸੋ ਜਿਸ ਤਰ੍ਹਾਂ ਕਿ ਤੁਸੀਂ ਦੇਖ ਸਕਦੇ ਹੋ ਜਿਹੜਾ ਕਿ ਇਹਨਾਂ ਦੇ ਵਿੱਚ ਨਿਰਾਸ਼ਾ ਜਿਹੜੀ ਕਿ 15 ਸਾਲਾਂ ਤੋਂ ਲਗਾਤਾਰ ਇਹਨਾਂ ਨੂੰ ਜਿਹੜਾ ਕਿ ਧੱਕਾ ਕਰ ਰਹੇ ਨੇ ਕਿ ਤੁਹਾਨੂੰ ਪੱਕੇ ਕਰ ਦਾਂਗੇ, ਪੱਕੇ ਕਰ ਦਾਂਗੇ, ਤੇ 15 ਸਾਲਾਂ ਬਾਅਦ ਵੀ ਜਿਹੜੀ ਕਿ 300 ਰੁਪਇਆ ਪ੍ਰਤੀ ਦਿਹਾੜੀ ਹੈ।